ਨਗਰ ਪੰਚਾਇਤ ਵੱਲੋਂ ਵੱਡੇ ਪੱਧਰ ਤੇ ਇਕੱਠੇ ਹੋ ਕੇ ਅੱਜ ਪਿੰਡ ਘਰਾਚੋਂ ਚੋਂ ਕਣਕ ਤੇ ਪੈਸੇ ਇਕੱਠੇ ਕੀਤੇ ਜਾ ਰਹੇ ਹੜ੍ਹ ਪੀੜਤਾਂ ਲਈ। ਆਓ ਆਪਾਂ ਇਹਦੇ ਵਿੱਚ ਵੱਡੇ ਪੱਧਰ ਤੋਂ ਸਹਿਯੋਗ ਕਰੀਏ। ਕਣਕ ਹੈ ਜਿਹੜੀ ਉਹ ਥੈਲੇ 'ਚ ਪਾ ਕੇ ਮੂੰਹ ਬੰਨ੍ਹ ਕੇ ਰੱਖੋ। ਮੀਂਹ ਹਟਣ ਤੋਂ ਬਾਅਦ ਤੁਹਾਡੇ ਘਰਾਂ ਦੇ ਵਿੱਚ ਕਣਕ ਇਕੱਠੀ ਕਰਨ ਵਾਸਤੇ ਟੀਮਾਂ ਆਉਣਗੀਆਂ, ਸਮਾਂ ਨਾ ਲੱਗੇ। ਇਸ ਕਰਕੇ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਨਗਰ ਨਿਵਾਸੀਆਂ ਨੂੰ, ਸਾਡਾ ਫਰਜ਼ ਹੈ ਕਿ ਉਹ ਸਾਡੇ ਭਰਾਵਾਂ ਨਾਲ ਖੜਨ ਦਾ, ਜਿਹੜੇ ਵੱਡੇ ਪੱਧਰ ਤੇ ਹੜ੍ਹ ਪੀੜਤਾਂ ਦੇ ਵਿੱਚ ਫਸੇ ਹੋਏ ਨੇ। ਵੱਡੇ ਪੱਧਰ ਤੇ ਸਹਿਯੋਗ ਕਰੀਏ, ਉਹਨਾਂ ਦੇ ਨਾਲ ਖੜੀਏ ਸਾਡੇ ਭਰਾਵਾਂ ਦੇ। ਹੜ੍ਹ ਪੀੜਤਾਂ ਨੇ ਭਰਾਵੋ ਘਰ ਢਾਹ ਦਿੱਤੇ, ਪਸ਼ੂ ਮਰ ਗਏ, ਫਸਲਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ। ਉਹਨਾਂ ਨੂੰ ਜ਼ਰੂਰਤ ਹੈ ਤੁਹਾਡੀ। ਕੋਈ ਵੀ ਬੰਦਾ ਨਾਲ ਲੱਗ ਕੇ ਮਦਦ ਕਰਾ ਸਕਦਾ, ਪੈਸੇ ਦੀ ਮਦਦ ਕਰ ਸਕਦਾ, ਕਣਕ ਦੇ ਸਕਦਾ, ਜਿਹੋ ਜਿਹਾ ਸਹਿਯੋਗ ਤੁਸੀਂ ਕਰ ਸਕਦੇ ਹੋ ਉਹੋ ਜਿਹਾ ਸਹਿਯੋਗ ਕਰਨ ਦਾ ਯਤਨ ਕਰੋ। ਵੱਡੇ ਪੱਧਰ ਤੇ ਲੰਬਾ ਸਮਾਂ ਉਹ ਲੋਕਾਂ ਨੂੰ, ਸਾਡੇ ਭਰਾਵਾਂ ਨੂੰ ਜ਼ਰੂਰਤ ਹੈ ਭਰਾਵੋ। ਇਸ ਕਰਕੇ ਅਸੀਂ ਨਾਲ ਖੜ ਕੇ ਭਾਈਚਾਰੇ ਦਾ ਸਬੂਤ ਪੇਸ਼ ਕਰੀਏ। ਅੱਜ ਪਿੰਡ ਘਰਾਚੋਂ ਦੇ ਵਿੱਚੋਂ ਕੱਲ੍ਹ ਦੀ ਸਾਡੀ ਜਿਹੜੀ ਨੌਜਵਾਨਾਂ ਦੀ ਟੀਮ ਹੈ ਲੱਗੀ ਹੋਈ ਹੈ, ਵੱਡੇ ਪੱਧਰ ਤੇ ਸਹਿਯੋਗ ਕੀਤਾ। ਚਾਰ ਚਾਰ ਗੱਟੇ ਕਣਕ ਦੇ ਜਿਹੜੇ ਸਾਡੇ ਪਰਿਵਾਰਾਂ ਨੇ ਦਿੱਤੇ ਆ, ਤੁਸੀਂ ਵੀ ਵੱਧ ਚੜ ਕੇ ਇੱਕ ਗੱਟਾ, ਤਿੰਨ ਗੱਟੇ, ਚਾਰ ਗੱਟੇ ਕਣਕ ਦੇ ਜਿਹੜੇ ਦੇ ਸਕਦੇ ਆ। ਬਹੁਤ ਵੱਡੇ ਪੱਧਰ ਤੇ ਅੱਜ ਇਸ ਗੱਲ ਦੀ ਜ਼ਰੂਰਤ ਹੈ, ਲੋੜ ਹੈ, ਅਸੀਂ ਉਹ ਭਰਾਵਾਂ ਨਾਲ ਖੜੀਏ। ਜਦੋਂ ਅਸੀਂ ਨਾਲ ਜਾ ਕੇ ਖੜਦੇ ਹਾਂ, ਦੁੱਖ ਭੁੱਲ ਜਾਂਦੇ ਆ। ਜਿਨ੍ਹਾਂ ਦੇ ਮਕਾਨ ਡਿੱਗ ਪਏ, ਮੈਸਾਂ ਮਰ ਗਈਆਂ, ਵੱਡੇ।